ਜਦੋਂ ਉਤਪਤ ਦੀ ਕਿਤਾਬ ਤਿੰਨ ਅਧਿਆਇ ਪੜ੍ਹਦੇ ਨਾ, ਉਹਦਾ ਹੈਡਿੰਗ ਕੀ ਹੈ ਜੀ? ਆਦਮ ਦਾ ਆਤਮਿਕ ਤੌਰ ਤੇ ਡਿੱਗਣਾ। ਹਾਲੇਲੂਇਆ। ਕਿਉਂਕਿ ਸਾਡਾ ਫਰਜ਼ ਬਣਦਾ ਜਿਹੜੇ ਆਤਮਿਕ ਤੌਰ ਤੇ ਡਿੱਗੇ ਹੋਏ ਲੋਕ ਆ, ਮਰੇ ਹੋਏ ਲੋਕ ਆ, ਉਹਨਾਂ ਦੇ ਅੰਦਰ ਪਵਿੱਤਰ ਆਤਮਾ ਨੂੰ ਫੂਕਣਾ, ਵਚਨ ਨੂੰ ਫੂਕਣਾ। ਤੁਸੀਂ, ਤੁਹਾਡਾ ਕੰਮ ਆ ਤੁਸੀਂ ਵਚਨ ਵੰਡਣਾ ਔਰ ਪਰਮੇਸ਼ਰ ਦਾ ਕੰਮ ਆ ਪਵਿੱਤਰ ਆਤਮਾ ਦੇ ਨਾਲ ਭਰਨਾ। ਹਾਲੇਲੂਇਆ। ਕਿਉਂਕਿ ਉਹ ਕਹਿੰਦਾ, ਯੋਹੰਨਾ ਨੇ ਤੁਹਾਨੂੰ ਪਾਣੀ ਨਾਲ ਬਪਤਿਸਮਾ ਦਿੱਤਾ, ਮੈਂ ਤੁਹਾਨੂੰ ਪਵਿੱਤਰ ਆਤਮਾ ਤੇ ਅੱਗ ਨਾਲ ਬਪਤਿਸਮਾ ਦਵਾਂਗਾ। ਹਾਲੇਲੂਇਆ। ਔਰ ਉਹ ਆਪਣੇ ਲੋਕਾਂ ਵਿੱਚ ਅੱਗ ਭਰਦਾ ਆ। ਉਹ ਕੀ ਭਰਦਾ ਆਪਣੇ ਲੋਕਾਂ ਵਿੱਚ? ਅੱਗ ਨਾਲ ਭਰਦਾ, ਅੱਗ ਦਾ ਬਪਤਿਸਮਾ ਦਿੰਦਾ ਹੈ। ਹਾਲੇਲੂਇਆ।
ਹਾਲੇਲੂਇਆ।
ਔਰ ਸਾਡਾ ਫਰਜ਼ ਬਣਦਾ ਕਿ ਅਸੀਂ ਉਹਨਾਂ ਨੂੰ ਦੱਸੀਏ। ਜਦੋਂ ਚੇਲਿਆਂ ਨੇ ਪ੍ਰਾਰਥਨਾ ਕੀ, ਪ੍ਰਭੂ ਨੂੰ ਕਿਹਾ ਕਿ ਪ੍ਰਭੂ, ਸਾਨੂੰ ਪ੍ਰਾਰਥਨਾ ਕਰਨੀ ਸਿਖਾ। ਪ੍ਰਭੂ ਨੇ ਕਿਹਾ, ਹੇ ਪਰਮੇਸ਼ਰ, ਤੇਰਾ ਨਾਮ ਕੀ ਮੰਨਿਆ ਜਾਵੇ?
ਪਾਕ ਮੰਨਿਆ।
ਪਾਕ ਮੰਨਿਆ ਜਾਵੇ, ਪਵਿੱਤਰ ਮੰਨਿਆ ਜਾਵੇ। ਤੇਰਾ ਕੀ ਆਵੇ?
ਰਾਜ।
ਰਾਜ ਆਵੇ। ਅਸੀਂ ਪਰਮੇਸ਼ਰ ਦੇ ਉਸ ਪਵਿੱਤਰ ਰਾਜ ਲਈ ਲੈ ਕੇ ਆਉਣਾ ਆ, ਆਤਮਿਕ ਰਾਜ। ਹਾਲੇਲੂਇਆ। ਸਮਝਦੇ? ਸਾਡਾ ਰਾਜ ਜਿਹੜਾ ਦੁਨੀਆ ਦਾ ਰਾਜ ਨਹੀਂ ਹੈਗਾ, ਦੁਨੀਆ ਦੇ ਰਾਜੇ ਰਾਣੀਆਂ ਵਾਲਾ ਰਾਜ ਨਹੀਂ ਹੈਗਾ, ਹਾਕਮਾਂ ਵਾਲਾ ਰਾਜ ਨਹੀਂ ਹੈਗਾ। ਸਾਡਾ ਰਾਜ ਜਿਹੜਾ ਆ ਪਵਿੱਤਰ ਆਤਮਾ ਦਾ ਰਾਜ ਆ, ਪਰਮੇਸ਼ਰ ਦਾ ਰਾਜ ਆ। ਧਰਤੀ ਦਾ ਰਾਜ ਨਹੀਂ ਹੈਗਾ, ਸਵਰਗ ਦਾ ਰਾਜ ਆ। ਕਿਹੜਾ ਰਾਜ ਹੀ ਹੈਗਾ? ਸਵਰਗ ਦਾ ਰਾਜ ਆ। ਅਸੀਂ ਉਹ ਰਾਜ ਦੇ ਕੋਲ ਲੈ ਕੇ ਆਉਣਾ, ਉਹਨਾਂ ਨੂੰ ਦੱਸਣਾ ਆ ਕਿ ਜਿਹੜੇ ਲੋਕ ਗੁਆਚੇ ਹੋਏ ਆ, ਪਰਮੇਸ਼ਰ ਦੇ ਲੋਕ ਆਤਮਿਕ ਤੌਰ ਤੇ ਡਿੱਗੇ ਹੋਏ ਆ, ਪਾਪ ਵਿੱਚ ਫਸੇ ਹੋਏ ਆ, ਗੁਨਾਹਾਂ ਵਿੱਚ ਫਸੇ ਹੋਏ ਆ। ਹਾਲੇਲੂਇਆ।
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 ਤੇ ਉਹਨਾਂ ਨੂੰ ਸੱਚਾਈ ਦੇ ਮਾਪਦੰਡਾਂ ਬਾਰੇ ਦੱਸਣਾ ਆ, ਕਾਨੂੰਨਾਂ ਦੀ ਪਾਲਣਾ ਕਰਨੇ ਕਰਨਾ ਸਿਖਾਉਣਾ ਆ। ਹਾਲੇਲੂਇਆ। ਸੱਚਾਈ ਦੇ ਮਾਪਦੰਡ ਜਿਹੜੇ ਆ, ਸਮਝਦੇ ਨਾ ਮੇਰੀ ਗੱਲ? ਸੱਚਾਈ ਤੇ ਚੱਲਣਾ। ਕੋ ਬੱਚੇ ਜਿਹੜੇ ਜਦੋਂ ਸੱਚਾਈ ਦਾ ਆਤਮਾ ਆਵੇਗਾ, ਸੱਚਾਈ ਵਿੱਚ ਤੁਹਾਡੀ ਕੀ ਕਰੇਗਾ ਉਹ?
ਅਗਵਾਈ।
ਅਗਵਾਈ ਕਰੇਗਾ ਪਰਮੇਸ਼ਰ ਦੇ ਕਾਨੂੰਨਾਂ ਬਾਰੇ, ਕਿਉਂਕਿ ਪਰਮੇਸ਼ਰ ਨੇ ਤੁਹਾਨੂੰ ਆਜ਼ਾਦ ਇੱਛਾ ਦਿੱਤੀ ਹੋਈ ਆ। ਜੋ ਮਰਜ਼ੀ ਕਰਿਓ, ਪਾਪ ਕਰਿਓ, ਪਰਮੇਸ਼ਰ ਤੁਹਾਨੂੰ ਰੋਕੇਗਾ ਨਹੀਂ। ਹਾਲੇਲੂਇਆ। ਪਰ ਸੱਚਾਈ ਦਾ ਆਤਮਾ ਤੁਹਾਡੇ ਤੋਂ ਕੀ ਹੋ ਜਾਵੇਗਾ? ਵੱਖਰਾ ਹੋ ਜਾਵੇਗਾ, ਕਿਉਂਕਿ ਬੱਚੇ, ਜਦੋਂ ਸੱਚਾਈ ਦਾ ਆਤਮਾ ਆਵੇਗਾ, ਉਹਨੇ ਤੁਹਾਡੀ ਸੱਚਾਈ ਵਿੱਚ ਅਗਵਾਈ ਕਰਨੀ ਹੈ। ਹਾਲੇਲੂਇਆ। ਸੱਚਾਈ ਦੇ ਬਾਰੇ, ਮਾਪਦੰਡਾਂ ਬਾਰੇ, ਪਰਮੇਸ਼ਰ ਦੇ ਕਾਨੂੰਨਾਂ ਦੀ ਪਾਲਣਾ ਕਰਨੀ ਸਿਖਾਉਣੀ ਆ ਤੇ ਉਹਨਾਂ ਨੂੰ ਦੱਸਣਾ ਕਿ ਯਿਸੂ ਮੁਰਦਿਆਂ ਵਿੱਚੋਂ ਕੀ ਹੋ ਗਿਆ ਆ? ਜਿਉਂਦਾ ਹੋ ਗਿਆ ਆ। ਹਾਲੇਲੂਇਆ। ਔਰ ਉਹ ਆਪਣੇ ਚੇਲਿਆਂ ਦੇ ਨਾਲ ਕੀ ਕਰਦਾ ਆ? ਉਹ ਕੰਮ ਕਰਦਾ ਆ। ਹਾਲੇਲੂਇਆ। ਲੋਕਾਂ ਨੂੰ ਦੱਸਣਾ ਆ ਕਿ ਯਿਸੂ ਮੁਰਦਿਆਂ ਵਿੱਚੋਂ ਕੀ ਹੋ ਗਿਆ ਆ? ਜਿਉਂਦਾ ਹੋ ਗਿਆ ਆ। ਔਰ ਆਪਣੇ ਚੇਲਿਆਂ ਦੇ ਨਾਲ, ਆਪਣੇ ਸੰਤਾਂ ਸੇਵਕਾਂ ਦੇ ਨਾਲ ਅੱਜ ਵੀ ਉਹ ਕੀ ਕਰ ਰਿਹਾ? ਪਵਿੱਤਰ ਆਤਮਾ ਦੇ ਰਾਹੀਂ ਕੰਮ ਕਰ ਰਿਹਾ ਹੈ। ਹਾਲੇਲੂਇਆ।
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 ਪਰਮੇਸ਼ਰ ਆਪਣੇ ਹਰੇਕ ਬੱਚੇ ਵਿੱਚ ਦਿਲਚਸਪੀ ਰੱਖਦਾ ਤੇ ਪਵਿੱਤਰ ਆਤਮਾ ਦੀ ਦੁਆਰਾ ਉਹਨਾਂ ਨਾਲ ਹੋਣ ਦਾ ਵਾਅਦਾ ਕਰਦਾ ਆ। ਹਾਲੇਲੂਇਆ।
ਯੋਹੰਨਾ ਇੰਜੀਲ ਇੱਕ ਅਧਿਆਏ ਉਹਦੀ ਬਾਰਾਂ ਚ ਲਿਖਿਆ, ਜਿਨ੍ਹਾਂ ਨੇ ਪਰਮੇਸ਼ਰ ਨੂੰ ਆਪਣਾ ਮੁਕਤੀ ਦਾਤਾ ਕਬੂਲ ਕੀਤਾ, ਪਰਮੇਸ਼ਰ ਨੇ ਉਹਨਾਂ ਨੂੰ ਪੁੱਤਰ ਹੋਣ ਦਾ ਹੱਕ ਦਿੱਤਾ। ਹਾਲੇਲੂਇਆ। ਜਦੋਂ ਅਸੀਂ ਪਰਮੇਸ਼ਰ ਦੇ ਬੱਚੇ ਆ ਨਾ, ਤਾਂ ਪਰਮੇਸ਼ਰ ਤੁਹਾਡੇ ਵਿੱਚ ਕੀ ਕਰੇਗਾ ਜੀ? ਉਹ ਦਿਲਚਸਪੀ ਰੱਖੇਗਾ, ਲਗਾਅ ਪਰਮੇਸ਼ਰ ਦਾ ਤੁਹਾਡੇ ਨਾਲ ਹੋ ਜਾਵੇਗਾ। ਤੁਹਾਡਾ ਬੱਚਿਆਂ ਨਾਲ, ਤੁਹਾਡੇ ਨਾਲ ਕਿੰਨਾ ਲਗਾਅ ਜੀ? ਅੱਜ ਛੋਟੇ ਆ ਨਿੱਕੇ ਨਿੱਕੇ, ਵੱਡੇ ਹੋ ਗਏ ਜਿਹੜੇ, ਤਾਂ ਵੀ ਸਾਡਾ ਜ਼ਿਆਦਾ ਬੱਚਿਆਂ ਵੱਲ ਹੀ ਹੁੰਦਾ। ਹੁਣ ਭੈਣ ਗਵਾਹੀ ਦੇ, ਦੇ ਕੇ ਗਈ ਕਿ ਮੇਰੀ ਪ੍ਰਾਰਥਨਾ ਮੇਰੇ ਬੱਚੇ ਦੇ ਨਾਲ ਆ। ਕਿੰਨਾ ਤੁਹਾਡਾ ਪਿਆਰ ਆ। ਹਾਲੇਲੂਇਆ। ਔਰ ਕਿੰਨਾ ਵਧੀਕ ਪਰਮੇਸ਼ਰ ਸਾਡੇ ਨਾਲ ਪਿਆਰ ਕਰਦਾ, ਸਾਨੂੰ ਇਹ ਵੀ ਪਤਾ ਆ, ਪਤਾ ਸਾਨੂੰ ਨਾ। ਪਰਮੇਸ਼ਰ ਨੇ ਜਗਤ ਨਾਲ ਅਜਿਹਾ ਪਿਆਰ ਕੀਤਾ ਕਿ ਆਪਣਾ ਇਕਲੌਤਾ ਪੁੱਤਰ ਬਖਸ਼ ਦਿੱਤਾ, ਤਾਂ ਜੋ ਜਿਹੜਾ ਉਸ ਤੇ ਈਮਾਨ ਲਿਆਵੇ ਨਾਸ਼ ਨਾ ਹੋਵੇ, ਸਗੋਂ ਸਦੀਪਕ ਜੀਵਨ ਪਾਵੇ। ਹਾਲੇਲੂਇਆ। ਇੰਨਾ ਪਿਆਰ ਕੀਤਾ ਕਿ ਪ੍ਰਭੂ ਯਿਸੂ ਮਸੀਹ ਨੂੰ ਸਾਡੇ ਲਈ ਕੀ ਕਰ ਦਿੱਤਾ ਉਹਨੇ?
ਕੁਰਬਾਨ।
ਕੁਰਬਾਨ ਕਰ ਦਿੱਤਾ। ਪਰਮੇਸ਼ਰ ਆਪਣੇ ਬੱਚਿਆਂ ਨਾਲ ਕੀ ਰੱਖਦਾ ਜੀ? ਦਿਲਚਸਪੀ ਰੱਖਦਾ, ਲਗਾਅ ਰੱਖਦਾ ਤੁਹਾਡੇ ਨਾਲ। ਹਾਲੇਲੂਇਆ।
ਹਾਲੇਲੂਇਆ।
ਔਰ ਤੁਹਾਡੇ ਨਾਲ ਹੋਣ ਦਾ ਵਾਅਦਾ ਕਰਦਾ ਪਰਮੇਸ਼ਰ। ਜੋ ਅਸੀਂ ਪੜਾਂਗੇ ਯੋਹੰਨਾ ਦੀ ਅੰਜੀਲ ਚੌਦਾਂ ਅਧਿਆਏ, ਜਦੋਂ ਅਸੀਂ ਉਹਦੀ ਸੋਲਾਂ ਆਇਤ ਪੜ੍ਹਦੇ ਹਾਂ, ਚੌਦਾਂ ਅਧਿਆਇ ਉਹਦੀ ਸੋਲਾਂ ਆਇਤ ਪੜ੍ਹਦੇ ਹਾਂ, ਉਸ ਜਗ੍ਹਾ ਤੇ ਇਸ ਤਰ੍ਹਾਂ ਲਿਖਿਆ ਹੋਇਆ, ਅਤੇ ਮੈਂ ਆਪਣੇ ਪਿਤਾ ਤੋਂ ਮੰਗਾਂਗਾ ਔਰ ਉਹ ਤੁਹਾਨੂੰ ਦੂਜਾ ਸਹਾਇਕ ਬਖਸ਼ੇਗਾ, ਪਰ ਉਹ ਸਦਾ ਤੁਹਾਡੇ ਸੰਗ ਰਹੇ। ਹਾਲੇਲੂਇਆ।
ਹਾਲੇਲੂਇਆ।
ਕੀ ਕਿਹਾ? ਕਿ ਮੈਂ ਆਪਣੇ ਪਿਤਾ ਕੋਲੋਂ ਮੰਗਾਂਗਾ, ਉਹ ਤੁਹਾਨੂੰ ਦੂਜਾ ਸਹਾਇਕ ਅਰਥਾਤ ਪਵਿੱਤਰ ਆਤਮਾ ਬਖਸ਼ੇ, ਉਹ ਸਦਾ ਤੁਹਾਡੇ ਕੀ ਰਵੇਗਾ ਜੀ?
ਸੰਗ ਰਹੇ।
ਨਾਲ ਰਵੇਗਾ ਔਰ ਤੁਹਾਨੂੰ ਅਹਿਸਾਸ ਕਰਾਵੇਗਾ ਕਿ ਪਰਮੇਸ਼ਰ ਤੁਹਾਡੇ ਨਾਲ ਆ, ਪ੍ਰਭੂ ਯਿਸੂ ਮਸੀਹ ਤੁਹਾਡੇ ਕੀ ਆ ਜੀ?
ਨਾਲ।
ਨਾਲ ਆ। ਹਾਲੇਲੂਇਆ।
ਹਾਲੇਲੂਇਆ।
ਜਦੋਂ ਅਸੀਂ ਚੌਦਾਂ ਦੀ ਛੱਬੀ ਪੜ੍ਹਦੇ ਆ, ਉਸ ਜਗ੍ਹਾ ਤੇ ਇਸ ਤਰ੍ਹਾਂ ਲਿਖਿਆ, ਪਰ ਉਹ ਸਹਾਇਕ ਅਰਥਾਤ ਪਵਿੱਤਰ ਆਤਮਾ ਜਿਹਨੂੰ ਪਿਤਾ ਮੇਰੇ ਨਾਮ ਉੱਤੇ ਘੱਲੇਗਾ, ਸੋ ਤੁਹਾਨੂੰ ਸਭੋ ਕੁਝ ਸਿਖਾਵੇਗਾ ਅਤੇ ਸਭੋ ਕੁਝ ਜੋ ਮੈਂ ਤੁਹਾਨੂੰ ਆਖਿਆ ਹੈ ਤੁਹਾਨੂੰ ਚੇਤੇ ਕਰਾਵੇਗਾ। ਹਾਲੇਲੂਇਆ।
ਹਾਲੇਲੂਇਆ।
ਪਹਿਲੀ ਗੱਲ ਕਿ ਪ੍ਰਭੂ ਕਹਿੰਦੇ ਮੈਂ ਆਪਣੇ ਪਿਤਾ ਕੋਲ ਮੰਗਾਂਗਾ, ਉਹ ਤੁਹਾਨੂੰ ਦੂਜਾ ਸਹਾਇਕ ਦੇਵੇਗਾ ਜੋ ਹਮੇਸ਼ਾ ਤੁਹਾਡੇ ਕੀ ਰਹੇਗਾ?
ਨਾਲ।
ਨਾਲ ਰਹੇਗਾ। ਤੇ ਅਗਲੀ ਗੱਲ ਇਹ ਆ ਕਿ ਜਦੋਂ ਸਹਾਇਕ ਆਵੇਗਾ ਨਾ ਪਰਮੇਸ਼ਰ ਵੱਲੋਂ, ਉਹ ਪ੍ਰਭੂ ਯਿਸੂ ਮਸੀਹ ਦੀਆਂ ਗੱਲਾਂ ਤੁਹਾਨੂੰ ਕੀ ਕਰੇਗਾ? ਸਿਖਾਵੇਗਾ। ਸੱਜੇ ਖੱਬੇ ਦੀਆਂ ਗੱਲਾਂ ਨਹੀਂ, ਉਹ ਯਿਸੂ ਦੀਆਂ ਗੱਲਾਂ, ਪਰਮੇਸ਼ਰ ਦੀਆਂ ਗੱਲਾਂ ਤੁਹਾਨੂੰ ਕੀ ਕਰੇਗਾ? ਸਿਖਾਵੇਗਾ ਔਰ ਤੁਹਾਨੂੰ ਚੇਤੇ ਕਰਾਵੇਗਾ ਕਿ ਯਿਸੂ ਸਾਡੇ ਕੀ ਹੈ ਜੀ?
ਨਾਲ।
ਨਾਲ ਆ। ਹਾਲੇਲੂਇਆ।
ਹਾਲੇਲੂਇਆ।
ਅਤੇ ਮੈਂ ਆਪਣੇ ਪਿਤਾ ਤੋਂ ਮੰਗਾਂਗਾ ਔਰ ਉਹ ਤੁਹਾਨੂੰ ਦੂਜਾ ਸਹਾਇਕ ਬਖਸ਼ੇਗਾ, ਭਾਈ ਉਹ ਸਦਾ ਤੁਹਾਡੇ ਕੀ ਰਹੇਗਾ?
ਨਾਲ।
ਨਾਲ ਰਹੇਗਾ। ਹਾਲੇਲੂਇਆ, ਹਾਲੇਲੂਇਆ। ਪਿਤਾ ਪਰਮੇਸ਼ਰ ਅਤੇ ਯਿਸੂ ਸਾਡੇ ਨਾਲ ਪਵਿੱਤਰ ਆਤਮਾ ਦੁਆਰਾ ਰਹਿੰਦੇ ਹਨ ਅਤੇ ਪਰਮੇਸ਼ਰ ਆਪਣੇ ਵਚਨ ਰਾਹੀਂ ਵੀ ਤੁਹਾਡੇ ਨਾਲ ਆ। ਹਾਲੇਲੂਇਆ। ਪ੍ਰਭੂ ਜੀ ਕੀ ਕਹਿੰਦੇ? ਪਿਤਾ ਪਰਮੇਸ਼ਰ ਤੇ ਪਵਿੱਤਰ ਆਤਮਾ ਤੇ ਪ੍ਰਭੂ ਯਿਸੂ ਮਸੀਹ ਸਦਾ ਤੁਹਾਡੇ ਕੀ ਰਹਿ- ਤਿੰਨੇ ਤਿੰਨੇ ਤੁਹਾਡੇ ਨਾਲ ਰਹਿੰਦੇ ਆ। ਹਾਲੇਲੂਇਆ। ਕਿਉਂਕਿ ਜਦੋਂ ਪਵਿੱਤਰ ਆਤਮਾ ਆ ਗਿਆ, ਪ੍ਰਭੂ ਨੇ ਕਿਹਾ, ਤੁਸੀਂ ਮੇਰੇ ਵਿੱਚ, ਹਾਲੇਲੂਇਆ, ਔਰ ਮੇਰੀਆਂ ਗੱਲਾਂ ਤੁਹਾਡੇ ਵਿੱਚ, ਔਰ ਮੈਂ ਔਰ ਪਿਤਾ ਆਵਾਂਗਾ, ਤੁਹਾਡੇ ਨਾਲ ਕੀ ਕਰਾਂਗਾ? ਵਾਸ ਕਰਾਂਗਾ।